ਉਹ ਜਿਹੜੇ ਤਰੀਕਾ ਯੂਨੀਵਰਸਿਟੀ ਦਾ ਜਿਹੜਾ ਅਸੀਂ ਉਹ ਖੋਲ ਰਿਹਾ ਸੀ ਯਾਰ ਪਾੜੇ ਜਿਹੜੇ ਕਦੀ ਕਰਦੇ ਸੀ ਅਸੀਂ ਤੇ ਆਪਣਾ ਕੇ ਪੜੇ ਸੀ ਜਿਹੜੇ ਜਿਹੜੇ ਜਿਹੜਾ ਤੁਹਾਡੇ ਵਕਤ ਸਿਲੇਬਸ ਸੀ ਉਹ ਹੁਣ ਨਹੀਂ ਤੁਸੀਂ ਤਾਂ ਇਹ ਚੀਜ਼ਾਂ ਕਿਤਾਬਾਂ ਚ ਪੜੀਆਂ ਜਦੋਂ ਮੈਂ ਪੜਦਾ ਸੀ ਉਦੋਂ ਵੀ ਬਹੁਤ ਚੀਜ਼ਾਂ ਮਿਲ ਜਾਂਦੀਆਂ ਸੀ ਪਰ ਜਿਵੇਂ ਜਿਵੇਂ ਸਿਸਟਮ ਸਟਰੋਂਗ ਹੁੰਦਾ ਜਾਂਦਾ ਹੈ ਜਿਸ ਤਰ੍ਹਾਂ ਦੀ ਸੋਚ ਰਾਜ ਕਰਦੀ ਹੈ ਕਈ ਵਾਰੀ ਬਹੁਤ ਸਾਰੀਆਂ ਬੁੱਕਸ ਉਦਾਂ ਚੇਂਜ ਵੀ ਹੋ ਜਾਂਦੀਆਂ ਉਦੋਂ ਲੋਕ ਗਥਾਵਾਂ ਜਦੋਂ ਅੰਗਰੇਜ਼ਾਂ ਦਾ ਕਾਲ ਸੀ ਉਦੋਂ ਬਹੁਤ ਚੀਜ਼ਾਂ ਉਸ ਤਰ੍ਹਾਂ ਲਿਖਤੀ ਰੂਪ ਚ ਨਹੀਂ ਆ ਪਾਈਆਂ ਸੀ ਕਿਉਂਕਿ ਉਹਨਾਂ ਦੌਰਾਂ ਚ ਕੁਝ ਕੁ ਲੋਕ ਪੜਦੇ ਸੀ ਜਾਂ ਕੋਈ ਆਰਮੀ ਚਲੇ ਜਾਂਦੇ ਸੀ ਉਹ ਪੜ ਲੈਂਦੇ ਸੀ ਆਮ ਅਸੀਂ ਜਿਹੜੇ ਪਿੰਡਾਂ ਵਾਲੇ ਸਾਡੇ ਬਾਪ ਦਾਦੇ ਬਜ਼ੁਰਗ ਉਹਨਾਂ ਸਕੂਲਾਂ ਚ ਨਹੀਂ ਗਏ ਉਹਨਾਂ ਨੂੰ ਦੋ ਭਾਸ਼ਾਵਾਂ ਆਉਂਦੀ ਹੁੰਦੀਆਂ ਸੀ ਵੱਧ ਤੋਂ ਵੱਧ ਉਰਦੂ ਸਿੱਖ ਲੈਂਦੇ ਸੀ ਜਾਂ ਸਾਨੂੰ ਪੰਜਾਬੀ ਜਾਂ ਫਿਰ ਹਿਸਾਬ ਜਿਹੜੇ ਆਮ ਗੁਰਦੁਆਰਿਆਂ ਚ ਵੀ ਉਦੋਂ ਕੋਈ ਮਾਸਟਰ ਜਿੰਨਾ ਪੜ੍ਹਾਉਂਦੇ ਸੀ ਪਰ ਇਹ ਸਿਨੇਮਾ ਵੀ ਇੱਕ ਮਾਧਿਅਮ ਹੈ ਦੇਖੋ ਅੱਗੇ ਕੀ ਸੀ ਕਿ ਕਿਤਾਬਾਂ ਤੇ ਅਸੀਂ ਡਿਪੈਂਡੈਂਟ ਹੋ ਗਏ ਸੀ ਹੁਣ ਕੀ ਹੈ ਇੱਕ ਜਿਹੜਾ ਸੋਸ਼ਲ ਮੀਡੀਆ ਦੇ ਕੇ ਫਾਇਦਾ ਹੈ ਕਿ ਅਸੀਂ ਉਹ ਚੀਜ਼ਾਂ ਇਸ ਤੇ ਜਿਉਂਦੀਆਂ ਰੱਖ ਸਕਦੇ ਹਾਂ ਔਰ ਬੱਚੇ ਜਿਹੜੇ ਉਹ ਜ਼ਿਆਦਾ ਫੋਨ ਨਾਲ ਹੀ ਜੁੜੇ ਹੋયા ਤੁਸੀਂ ਕਿਸੇ ਬੱਚੇ ਨੂੰ ਕਹੋਗੇ ਕਿ ਕਿਤਾਬ ਉਦਾਂ ਨਿੱਜੀ ਤੌਰ ਤੇ ਨਹੀਂ ਪੜ੍ਹੂਗਾ ਪਰ ਫੋਨ 'ਚ ਕਈ ਵਾਰ ਉਹ ਕਿਤਾਬ ਵੀ ਪੜ੍ਹ ਲੈਂਦਾ ਈ-ਬੁੱਕ ਤੇ ਜਾ ਕੇ ਸੋ ਇਸ ਤਰ੍ਹਾਂ ਦੀਆਂ ਜੇ ਚੀਜ਼ਾਂ ਬਣਦੀਆਂ ਰਹਿਣਗੀਆਂ ਇੱਕ ਤਾਂ ਇਹ ਹੈ ਕਿ ਇਹ ਫਿਲਮ ਹੈ ਜਿਹਦੇ 'ਚ ਬਾਪੂ ਬੇਬੇ ਬੱਚੇ ਬਜ਼ੁਰਗ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਆ ਇਹ ਉਸ ਤਰ੍ਹਾਂ ਦਾ ਕਨਸੈਪਟ ਹੈ ਔਰ ਪੰਜਾਬੀ ਸਿਨੇਮਾ ਤਾਂ ਹੀ ਵੱਡਾ ਬਣੂਗਾ ਜਦੋਂ ਫੈਮਲੀ ਆਉਣਗੇ ਇਕੱਲੇ ਨੌਜਵਾਨਾਂ ਦੇ ਮੁੰਡੇ ਕੁੜੀਆਂ ਦੇ ਆਉਣ ਨਾਲ ਸਿਨੇਮਾ ਗਰੋ ਨਹੀਂ ਕਰੂਗਾ ਆਪਣਾ ਉਹ ਇੱਕ ਲਿਮਟ ਤੱਕ ਰਹੇਗਾ ਜੇ ਅਸੀਂ ਸਾਊਥ ਦੇ ਬਰਾਬਰ ਦਾ ਸਿਨੇਮਾ ਖੜਾ ਕਰਨਾ ਹੈ ਉਹਦੇ ਲਈ ਪਰਿਵਾਰਾਂ ਦਾ ਆਉਣਾ ਚਾਹੀਦਾ ਉਹ ਸਾਡਾ ਸਮਾਜ ਕਿਸ ਤਰ੍ਹਾਂ ਕਿੰਨੀ ਆਜ਼ਾਦੀ ਅਲਾਉ ਕਰਦਾ ਉਸ ਮਤਲਬ ਲੱਕੇ ਫਿਲਮ ਕਮਾਲ ਹੈ ਮਾ ਸਾਹਿਬ ਮੈਂ ਕਹਿ ਰਿਹਾ ਜੇ ਜੇ ਚੇਤ ਜੇਲਾ ਸਾਡੇ ਇਹ ਸਾਰੇ ਸਹਿਯੋਗ ਪਰਿਵਾਰ ਉੜਦਾ ਹੈ ਤਾਂ ਯਾਦ ਹੀ ਪੰਜਾਬ ਦੀ ਪੁਰਾਣਾਂ ਸਮਾਜਿਆ ਕਰਦੇ ਹੈਗੇ ਤਾਂ ਸਾਨੂੰ ਸਾਰੇ ਤੋਂ ਪ੍ਰਭਾਵ ਕੱਢੇ ਲੱਗੇ ਇੱਕ ਤਰਾਸ ਦੀ ਬਦਲਦੇ ਯੁੱਗ ਦੀ ਜਿਵੇਂ ਜਿਵੇਂ ਫੋਨ ਆ ਗਏ ਨੇ ਬਹੁਤ ਕੱਲੇ ਕੱਲੇ ਕਰਦੇ ਔਰ ਇਹ ਚੀਜ਼ ਆਪਾਂ ਨੇ ਕੋਰੋਨਾ ਕਾਲ ਚ ਦੇਖੀਆਂ ਵੀ ਹੈ ਇਹ ਬਹੁਤ ਲੋਕ ਆਪਣੇ ਬਾਪ ਤੋਂ ਵੀ ਦੂਰ ਹੋ ਗਏ ਜਦੋਂ ਕੋਈ ਪਰਿਵਾਰ ਚ ਸਿੱਕ ਮੈਂਬਰ ਹੁੰਦਾ ਸੀ ਉਹਨੂੰ ਕੱਲਾ ਛੱਡ ਦਿੰਦੇ ਇਹ ਬਹੁਤ ਸਮਾਜ ਲਈ ਖਤਰਨਾਕ ਚੀਜ਼ ਹੈ ਤੇ ਮੈਂ ਤਾਂ ਜਿਹੜੇ ਪਿੰਡ ਜਾਣਾ ਹੋਣਾ ਸੀ ਜਦੋਂ ਆਮ ਤੌਰ ਤੇ ਮੈਂ ਤਾਂ ਨਿੱਜੀ ਤੌਰ ਤੇ ਖਾੜੀ ਲਾਉਣਾ ਪਿੰਡਾਂ ਚ ਜਾਣਾ ਤੇ ਮੈਂ ਅਕਸਰ ਇਹ ਗੱਲ ਕਹਣਾ ਹੁੰਦਾ ਕਿ ਸ਼ਾਮ ਨੂੰ 2 ਘੰਟੇ ਆਪਦੇ ਬਾਬੇ ਲਈ ਕੱਢਿਆ ਕਰੋ ਜਿਸ ਚੀਜ਼ ਨੂੰ ਤੁਹਾਡੇ ਬਾਪ ਦਾਦੇ ਅੱਜ ਤਰਸ ਰਹੇ ਹਨ ਕੱਲ੍ਹ ਨੂੰ ਤੁਸੀਂ ਵੀ ਇਹਨੂੰ ਦਰਸ਼ਨ ਹੈ ਜਦੋਂ ਅਗਲੀਆਂ ਜਨਰੇਸ਼ਨਾਂ ਆਉਣਾਂ ਜੇ ਤੁਸੀਂ ਤੁਹਾਡੇ ਚ ਇਸ ਤਰ੍ਹਾਂ ਦੇ ਜੀਨਸ ਹੋਣਗੇ ਕਿ ਅੱਜ ਤੁਸੀਂ ਆਪਣੇ ਬਾਬੇ ਕੋਲ ਬਿਹਲੇ ਟਾਈਮ ਬੈਠਦੇ ਹੋ ਦੇਖੋ ਬੱਚੇ ਨੂੰ ਜਵਾਨ ਕਰਨ ਚ ਘਟ ਮਤਲਬ ਉਹਦੀ ਲੋੜ ਹੈ ਪਰ ਆਪਦੇ ਬਜ਼ੁਰਗਾਂ ਨੂੰ ਸਾਹਮਣੇ ਦੀ ਜ਼ਿਆਦਾ ਲੋੜ ਹੈ ਔਰ ਇਹ ਕਲਚਰ ਪੈਦਾ ਹੋਣਾ ਚਾਹੀਦਾ ਜੋ ਸਾਡੇ ਸੀ ਇਹ ਤਾਂ ਹੀ ਸੰਭਵ ਹੈ ਜੇ ਤੀਜੀ ਜਨਰੇਸ਼ਨ ਉਹਦੇ ਨਾਲ ਬੈਠੂਗੀ ਔਰ ਵੈਸੇ ਵੀ ਜਿਹੜਾ 1947 ਤੋਂ ਅੱਜ ਤੱਕ ਦੇਖੋ ਕਿੰਨਾ ਯੋਗ ਬਦਲ ਗਿਆ ਜਿਹੜੀਆਂ ਉਸ ਟਾਈਮ ਚੀਜ਼ਾਂ ਲਿਖੀਆਂ ਉਹ ਸਾਰੀਆਂ ਅੱਜ ਸੰਭਵ ਨਹੀਂ ਇਸ ਕਰਕੇ ਅਮੈਂਡਮੈਂਟਸ ਤਾਂ ਹੁੰਦੀਆਂ ਰਹਿਣੇ ਚਾਹੀਦੀਆਂ ਇਹ ਤਾਂ ਸੰਭਵ ਹੈ ਜੇ ਅੱਛੇ ਵਕੀਲ ਜਿਹੜੇ ਨੌਜਵਾਨ ਹੈ ਉਦਮੀ ਜਿਨ੍ਹਾਂ ਨੂੰ ਜਿਹੜੇ ਆਪਣੇ ਸੱਭਿਆਚਾਰ ਨਾਲ ਜੁੜੇ ਆ ਉਹ ਇਹ ਚੀਜ਼ਾਂ ਪੋਸੀਬਲ ਕਰਾ ਸਕਦੇ ਇੱਕੋ ਰਸਤਾ ਹੈ ਇਹ ਇੱਕ ਪ੍ਰੋਬਲਮ ਹੈ ਇਸੇ ਕਰਕੇ ਬਹੁਤ ਜਿਹੜੇ ਮੇਕਰ ਹੈ ਉਹ ਧਾਰਮਿਕ ਫਿਲਮ ਨਹੀਂ ਬਣਾ ਪਾਉਂਦੇ ਇਹ ਹੀ ਬੰਦੇ ਬਜ਼ੁਰਗਾਂ ਨੂੰ ਇਹ ਹੁੰਦਾ ਹੈ ਅਕਸਰ ਜਦੋਂ ਮੈਂ ਮਿਲਦਾ ਪ੍ਰੋਗਰਾਮਾਂ ਤੇ ਜਾਂਦੇ ਹਾਂ ਉਹਨਾਂ ਦਾ ਇਹ ਕਹਿਣਾ ਹੁੰਦਾ ਵੀ ਐਦਾਂ ਦੀ ਇੱਕ ਫਿਲਮ ਬਣਾਓ ਪਰ ਜਿੱਦਾਂ ਹੁਣ ਸੱਚਾ ਸੂਰਮਾ ਸੀ ਬਣਾ ਸਕਦੇ ਆ ਪਰ ਕਿਸੇ ਵੀ ਧਰਮ ਦੇ ਧਰਮ ਗੁਰੂ ਨਾਲ ਰਿਲੇਟਡ ਫਿਲਮ ਨਹੀਂ ਬਣਾ ਸਕਦੇ ਉਹਦੇ ਵਿੱਚ ਬਹੁਤ ਬੰਦਿਸ਼ਾਂ ਆਉਂਦੀਆਂ ਉਹ ਹੁਣ ਉਹ ਧਾਰਮਿਕ ਜਥੇਬੰਦੀਆਂ ਦੱਸ ਸਕਦੀਆਂ ਜਾਂ ਤਾਂ ਇਹ ਉਪਰਾਲਾ ਜਿਹੜੀਆਂ ਸਿੱਖੀਜ਼ਮ ਨਾਲ ਜੁੜੀਆਂ ਜਥੇਬੰਦੀਆਂ ਜਾਂ ਹਿੰਦੂਇਜ਼ਮ ਨਾਲ ਜੁੜੀਆਂ ਜਥੇਬੰਦੀਆਂ ਉਹਨਾਂ ਦੇ ਜਿਹੜੇ ਸਕਾਲਰ ਹੈ ਉਹ ਮਿਲ ਬੈਠਣ ਆਰਟਿਸਟਾਂ ਨਾਲ ਗੋਸ਼ਟੀਆਂ ਹੋਣੇ ਚਾਹੀਦੀਆਂ ਜਿਹੜੇ ਸੱਚਜੇ ਪੱਤਰਕਾਰ ਆ ਜਿਹੜੇ ਫਲਸਫੀਕਲ ਥਾਟ ਰੱਖਦੇ ਆ ਜਿਹੜੇ ਚਾਹੁੰਦੇ ਆ ਕਿ ਸਮਾਜ ਇਸ ਤਰੀਕੇ ਨਾਲ ਵੀ ਐਜੂਕੇਸ਼ਨ ਦੇਵੇ ਇਹਦਾ ਸਾਰਿਆਂ ਦੇ ਮਿਲ ਬੈਠਣ ਨਾਲ ਫਿਰ ਉਹ ਇੱਕ ਪ੍ਰੋਸੈਸ ਚੱਲੇ ਜਿਹਦੇ ਮੁਤਲਕ ਫਿਰ ਆਪਾਂ ਇੱਕ ਸਿੰਮੇ ਨੂੰ ਹੋਰ ਇੱਕ ਲੰਮਾ ਮਾਰ ਮਾਰ ਕਮਾ ਸਕਦੇ ਦੇ ਦੇਖੋ ਮੋਸ਼ਨ ਤੇ ਸਜ਼ੀਕ ਰਹਿੰਦਾ ਜਦੋਂ ਬੰਦੇ ਨੂੰ ਦੁੱਖ ਹੁੰਦਾ ਉਹ ਬੰਦੇ ਦੀ ਅੱਖ ਚੋਂ ਅਥਰੂ ਗਿਰਦਾ ਉਹਦੀ ਕੋਈ ਭਾਸ਼ਾ ਨਹੀਂ ਹੁੰਦੀ ਜਦੋਂ ਅਸੀਂ ਖੁਸ਼ ਹੋਨੇ ਹੱਸਦੇ ਆ ਉਹ ਕਿਸੇ ਵੀ ਮੁਲਕ ਚਲੇ ਜਾਉਂਦਾ ਆਸਾਈ ਕੋਟਰੰਦਾ ਰੋਣਾ ਕੋਟਰ ਸੋ ਬੇਸਿਕਲੀ ਇਹ ਜਿਹੜੀ ਇਹ ਗਾਥਾ ਮੈਂ ਤਾਂ इमोਸ਼ਨ ਆਪਣਾ ਇਹ ਕਦੇ ਵੀ ਨਹੀਂ ਬਦਲਦੇ ਇਹ ਲੱਗਦਾ ਹੁੰਦਾ ਦੇਖੋ ਹੁਣ ਅੱਜ ਦੇ ਯੂਨੀਚ ਦਾ ਸਾਈ ਫਾਈ ਫਿਲਮਾਂ ਬਣਦੀਆਂ ਜਿਆਦਾ ਜਿਹੜੀਆਂ ਅੰਤਰਰਾਸ਼ਟਰੀ ਫਿਲਮਾਂ ਉਹ ਸਾਈ ਫਾਈ ਬਣਦੀਆਂ ਤੀਜੀ ਦੁਨੀਆ ਦੀਆਂ ਕਿਸੇ 6 ਡਾਈਮੈਂਸ਼ਨ ਦੀ ਗੱਲ ਹੁੰਦੀ ਹੈ ਕਿਤੇ ਦੂਜੇ ਪਲੈਨਟ ਦੀ ਹੁੰਦੀ ਹੈ ਜਾਂ ਜਿਹੜੀਆਂ ਸਾਡੀਆਂ ਅਗਲੀਆਂ ਸਿਵਲਾਈਜੇਸ਼ਨਾਂ ਜਿਹੜੀਆਂ ਸੱਤ ਅਡਵਾਂਸ ਆ ਉਹਨਾਂ ਦੀ ਗੱਲ ਹੁੰਦੀ ਹੈ ਪਰ ਮੈਂ ਅਸੀਂ ਜਿਸ ਕਿਤੇ ਚ ਰਹੇ ਨੇ ਜਿਹੜੀ ਆਪਾਂ ਨੇ ਫਿਲਮ ਬਣਾਈ ਹੈ ਇਹ ਫਿਲਮ ਦਾ ਟਾਈਮ ਪੀਰੀਅਡ ਹੈ ਪਰ ਅੱਜ ਤੁਸੀਂ ਇਹ ਦੇਖੋ ਕਿ ਇਸ ਫਿਲਮ ਦੀ ਕੰਪਨੀ ਦਾ ਤਾਂ ਘੱਟ ਜੋਰ ਲੱਗਿਆ। ਉਹ ਵੱਖਰੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਬੈਠ ਕੇ ਇੱਕ ਦੂਜੇ ਨੂੰ ਪੈਟਨਾ। ਪਰ ਇਸ ਫਿਲਮ ਦੀ ਪ੍ਰੋਮੋਸ਼ਨ ਦਾ ਪਿੰਡਾਂ ਦੇ ਮੁੰਡਿਆਂ ਨੇ, ਨੌਜਵਾਨਾਂ ਨੇ, ਕੁੜੀਆਂ, ਬੀਬੀਆਂ ਨੇ, ਬੱਚਿਆਂ ਨੇ ਕਰੀ ਹੈ। ਇਸ ਨੂੰ ਬਿਲਕੁਲ ਜਿਆਦਾ ਨਹੀਂ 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 ਵਰਲਡ ਵਾਈਡ ਇਹ ਲੈਂਦੇ ਪੰਜਾਬ ਚ ਵੀ ਰਿਲੀਜ਼ ਹੋ ਰਹੀ ਹੈ। ਔਰ ਪਹਿਲੀ ਵਾਰੀ ਆਪਾਂ ਨੂੰ ਇੰਨੇ ਸਿਨੇਮੇ ਮਿਲੇ ਪੂਰੇ ਘਰ ਘਰ ਪਿੰਡ ਪਿੰਡ ਪਹੁੰਚ ਜੂਗੀ ਆਪਣੀ ਫਿਲਮ ਜੀ ਜੀ ਮੈਂ ਮੈਂ ਕਰਦਾ ਇਹਨਾਂ ਨੇ ਜਾਣਾ ਸੀ ਇਹਨਾਂ ਨੇ ਪਹਿਲਾਂ ਤੋਂ ਲਾਵਾ ਦਾ ਪ੍ਰਚਾਰ ਕੀਤਾ ਤੇ ਅੱਜ ਫਿਲਮ ਦਾ ਪ੍ਰਚਾਰ ਕਿੰਦਾ ਦਾ ਲੱਗ ਰਿਹਾ ਨਹੀਂ ਮੈਂ ਤਾਂ ਨਹੀਂ ਕਰੇ ਪ੍ਰਚਾਰ ਤੇ ਨੂੰ ਲਾਵਾ ਜਿਹੜਾ ਤੁਸੀਂ ਪ੍ਰਚਾਰ ਨਹੀਂ ਨਹੀਂ ਮੈਂ ਨਹੀਂ ਕਰਿਆ ਮੈਂ ਕਿਸਾਨ ਅੰਦੋਲਨ ਨਾਲ ਜੁੜਿਆ ਸੀ ਹਾਂ ਤੇ ਰਹੂੰਗਾ ਤੇ ਜੇ ਮੈਂ ਪ੍ਰਚਾਰ ਕਰਨਾ ਤਾਂ ਮੈਨੂੰ ਕੁਰਸੀ ਤੇ ਜਦ ਮਰਜੀ ਦੱਸੋ ਕਿਹੜੀ ਲੈਣੀ ਆਪਾਂ ਗੱਲ ਜੀ ਚੱਲਦੀ ਜੀ ਨਹੀਂ ਜੀ ਨਹੀਂ ਨਹੀਂ ਮੈਂ ਉਸ ਗੱਲ ਚੱਲਦੀ ਸੀ ਇਹ ਤੁਸੀਂ ਸੁਣੀ ਹੈ ਨਾ ਫਿਰ ਬੜੇ ਵੀਰ ਪਤਾ ਕੀ ਹੈ ਮੈਂ ਸਿਆਸੀ ਬੰਦੇ ਨਹੀਂ ਨਾ ਮੈਂ ਕਰਨੀ ਆ ਹਾਂ ਮੈਂ ਕਈ ਵਾਰੀ ਕਿਸੇ ਦੋਸਤ ਮਿੱਤਰ ਦੀ ਮਦਦ ਜਿਹੜਾ ਮੇਰਾ ਨਿੱਜੀ ਦੋਸਤ ਹੈ ਮੈਂ ਉਹਦੇ ਲਈ ਜੇ ਦਾ ਹੁਣ ਤੁਹਾਡੇ ਨਾਲ ਮੇਰਾ ਨਿੱਜੀ ਮਿੱਤਰਤਾ ਹੋਵੇ ਜਾਂ ਮੇਰੇ ਪਰਿਵਾਰ ਦੇ ਮੈਂਬਰ ਹੋ ਤੁਸੀਂ ਮੈਨੂੰ ਬੁਲਾ ਲਓ ਮੈਂ ਆ ਜੰਨਾ ਉਹ ਮਿੱਤਰਤਾ ਜਾ ਸਕਦਾ ਮੈਂ ਕਿਸੇ ਪ੍ਰੋਪਰ ਪਾਰਟੀ ਦੀ ਸੋਚਦਾ ਕਦੇ ਨਹੀਂ ਮੈਂ ਕਿਸੇ ਨਾਲ ਵੀ ਨਹੀਂ ਸਹਿਮਤ ਮੈਂ ਹਮੇਸ਼ਾ ਪੰਜਾਬ ਤੇ ਪੰਜਾਬੀਤ ਲਈ ਔਰ ਇਹ ਕੰਮ ਮੈਂ ਕਰਨੇ ਨਹੀਂ ਸਾਨੂੰ ਕੋਈ ਫੂਟ ਕਿਤੇ ਦੇਖ ਨਾ ਫੇਰ ਆਉਗਾ ਸਰ ਦੇਖੋ ਰੈਵੋਲੂਸ਼ਨਸ ਬਣਦੇ ਆ ਟੁੱਟਦੇ ਆ ਔਰ ਜਦੋਂ ਜਦੋਂ ਪ੍ਰੈਸ਼ਰ ਵੱਧ ਵੱਧੂਗਾ ਤੁਹਾਡੇ ਤੇ ਬਾਹਰ ਦੇਖੋ ਕਿਸਾਨੀ ਅੰਦੋਲਨ ਕੱਲੇ ਕਿਸਾਨਾਂ ਦਾ ਨਹੀਂ ਇਹ ਦਿਮਾਗ ਚ ਪਾ ਲੋ ਤੁਸੀਂ ਮੇਰੀ ਗੱਲ ਸਮਝੋ ਅੱਜ ਤੁਸੀਂ ਬਾਜ਼ਾਰ ਚ ਜਾਂਦੇ ਆ ਆਪਦੀ ਕਿਸੇ ਨੇ ਬਾਜ਼ਾਰ ਤੋਂ ਆਟਾ ਕਿਤੇ ਦੇਣਾ ਤੁਹਾਨੂੰ ਭਾਅ ਸਿਰ ਮਿਲਦਾ ਜਦੋਂ ਕਾਰਪੋਰੇਟ ਦੇ ਅੰਡਰ ਆ ਗਿਆ ਫਿਰ ਤੁਹਾਨੂੰ ਨਹੀਂ ਮਿਲਣਾ ਅੱਜ ਦੇਖੋ ਪਾਣੀ ਦੀ ਬੋਤਲ ਹੈ ਜਿਹੜੀ ਉਹ ਕਿੰਨੇ ਦੀ ਹੈ ਮੈਨੂੰ ਪਤਾ ਨਹੀਂ ਅੰਦਾਜ਼ਾ ਕਿੰਨੇ ਦੀ ਹੈ ਮੈਂ ਤਾਂ ਘਰ ਦੇ 20 ਤੋਂ ਸ਼ੁਰੂ ਹੁੰਦੀ ਹੈ 20 ਰੁਪਏ ਦੀ ਬੋਤਲ ਹੈ ਤੇ ਤੁਹਾਨੂੰ ਪਿਆਸ ਵਿੱਚ ਲੈਣੀ ਪਊਗੀ ਜੇ ਇਹੀ ਕੰਮ ਸਮੂਹ ਲੋਕ ਇਕੱਠੇ ਹੋ ਕੇ ਕਰ ਦੇ ਵੀ ਟੂਟੀਆਂ ਦਾ ਪ੍ਰਬੰਧ ਹਰ ਸਟਰੀਟ ਤੇ ਚਾਹੀਦਾ ਹੈ ਜੇ ਬਾਜ਼ਾਰ 'ਚ ਬੰਦਾ ਤੁਸੀਂ ਕਹਿੰਦੇ ਨਿੱਜੀ ਜ਼ਿੰਦਗੀ ਸੋਚਿਓ ਸਮਾਜਿਕ ਪੱਧਰ ਤੇ ਅਸੀਂ ਬਹੁਤ ਪਿੱਛੇ ਆਂ ਜਿੰਦਾ ਮੋਗਾ ਸ਼ਹਿਰ ਆ ਤੁਹਾਡਾ ਜੇ ਆਪਾਂ ਬਾਜ਼ਾਰ 'ਚ ਤੁਰਦੇ ਫਿਰਦੇ ਆਂ ਕੀ ਉੱਥੇ ਹੱਥ ਧੋਣ ਨੂੰ ਜਾਂ ਪਾਣੀ ਪੀਣ ਨੂੰ ਜਾਂ ਕਿਤੇ ਵਾਸ਼ਰੂਮ ਜਾਣ ਨੂੰ ਕੋਈ ਹੈ ਅਵੇਲੇਬਿਲਟੀ ਨਹੀਂ ਨਾ ਕਿਉਂਕਿ ਅਸੀਂ ਸਾਰੇ ਆਪਣੀ ਰੰਗਾਂ 'ਚ ਪਏ ਹੋਏ ਆਂ ਅਸੀਂ ਆਪਣੇ ਲਈ ਪਹਿਲਾਂ ਸੋਚ ਰਹੇ ਆਂ ਸੋਚਣਾ ਤਾਂ ਇਹ ਚਾਹੀਦਾ ਕਿ ਜੇ ਇੱਕ ਵੱਡਾ ਵਜਾਰਾ ਜੇ ਕਿਸੇ ਬੀਬੀ ਨੇ ਜਾਣਾ ਹੈ ਕਿੱਥੇ ਜਾਵੇ ਉਹ ਜਾਂ ਬੰਦੇ ਨੇ ਕਿਤੇ ਜਾਣਾ ਕਿਸੇ ਅਮਰ ਜਿੱਥੇ ਜਾਵੇ ਪਰ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦੇ ਔਰ ਸਮਾਜਿਕ ਪੱਧਰ ਤੇ ਸਾਨੂੰ ਅੱਜ ਜਿਹੜਾ ਯੋਗ ਹੈ ਬૌਧਿਕ ਕੰਗਾਲੀ ਦੇ ਇਹ ਇੰਤਿਹਾ ਤੇ ਜਾ ਰਿਹਾ ਹੈ ਸਾਨੂੰ ਇਹਦੇ ਲਈ ਜਾਗਰੂਕ ਹੋਣਾ ਪੈਣਾ ਔਰ ਜਿਹੜਾ ਕਿਸਾਨੀ ਅੰਦੋਲਨ ਹੈ ਕਿਸਾਨਾਂ ਦਾ ਨਹੀਂ ਉਹ ਹਰ ਗਰੀਬ ਮਜ਼ਦੂਰ ਦਾ ਅੰਦੋਲਨ ਹੈ ਤੇ ਜੇ ਜਿਹੜੀ ਚੀਜ਼ ਕਾਰਪੋਰੇਟ ਦੇ ਧੱਕੇ ਚੜ ਜਾਂਦੀ ਹੈ ਤੁਸੀਂ ਬੈਂਕ ਚ ਜਾਨੇ ਤੁਸੀਂ ਆਪਣੀ ਮਰਜ਼ੀ ਨਾਲ ਥੋੜੀ ਕਹਿ ਸਕਦਾ ਮੇਰਾ ਵਿਆਜ ਘਟਾ ਦੇ ਯਾਰ ਅੱਛਾ ਛੋਟੂ ਤੂੰ ਤੁਸੀਂ ਮੈਡੀਕਲ ਕਿਸੇ ਹਸਪਤਾਲ ਚ ਜਾਨੇ ਹੋ ਅੱਜ ਪ੍ਰਾਈਵੇਟਿਜ਼ਮ ਹੋ ਗਿਆ ਇਹਨਾਂ ਜੇ ਚੀਜ਼ਾਂ ਬਾਰੇ ਪਹਿਲਾਂ ਅੱਖ ਖੁੱਲੀ ਹੁੰਦੀ ਇਹ ਨਹੀਂ ਹੋਣੀ ਸੀ ਸਟੰਟ ਪੈਂਦਾ ਅਗਲਾ 2.5 ਲੱਖ ਦਾ ਬਿਲ ਬਣਾ ਦਿੰਦਾ ਇਹ ਕਿਉਂ ਹੋਇਆ ਇਹੀ ਤਾਂ ਜਕੜਿਕ ਰਹਿ ਗਿਆ ਕਿਸਾਨੀਓ ਦਾ ਬਚੀ ਹੈ ਜਿੱਦਣ ਇਹ ਵੀ ਬੜਾ ਵਿੱਚ ਲੈ ਲਈ ਬਸ ਫੇ ਕੰਮ ਖਤਮ ਸਤਾਪਾ ਮਸ਼ੀਨਾ ਮੰਗੂ ਤੁਰੇ ਫਿਰਾਂਗੇ ਸੜਕਾਂ ਤੇ ਉਹ ਜਿਵੇਂ ਜਿਵੇਂ ਆਰਡਰ ਹੋਈ ਜੋ ਕਰੀ ਜਾਇ ਕਰਾਂਗੇ ਉਹਨਾਂ 4 ਘੰਟੇ ਕੰਮ ਦਿਆ ਕਰਨਾ ਰੋਟੀ ਖਾ ਲਈ ਸੋਝੋ ਬਸ ਹਰ ਉਸ ਢਿੱਡ ਦਾ ਢਿੱਡ ਦਾ ਅੰਦੋਲਨ ਹਾਲੇ ਜਿਹਨੂੰ ਦੋ ਵਕਤ ਦੀ ਰੋਟੀ ਚਾਹੀਦੀ ਉਹ ਤਾਂ ਅੰਦੋਲਨ ਹੈ ਦਰਸ਼ਕਾਂ ਕੀ ਮੈਸੇਜ ਆ ਹਾਂ ਦਰਸ਼ਕਾਂ ਆਗੇ ਜੀ ਤਾਂ ਸਾਨੂੰ ਮਿਲਣ ਆਏ ਸੀ ਮੋਗੇ ਵਾਲਿਓ ਜੋ ਉਹਨਾਂ ਨੇ ਤਾਂ ਗੱਟ ਤੇ ਛੰਡੇ ਜਿਹੜੇ ਨੇ ਆਉਣਾ ਉਹ ਤਾਂ ਤਿਆਰੀ ਕਰੀ ਬੈਠੇ ਨੇ ਡਾਇਰੈਕਟਰ ਨੂੰ ਪੋਸਟਰ ਲਾ ਗਏ ਪੰਜਾਬੀ ਹੋਣ ਦੇ ਨਾਲ ਤੁਸੀਂ ਨੌਜਵਾਨ ਬਣੀ ਨਾ ਜਿੰਕੀ ਸੰਦੇਸ਼ ਮੈਂ ਤਾਂ ਇਹ ਮੇਰੀਆਂ ਦੋ ਰਾਆਵਾਂ ਹੋਣਗੀਆਂ ਵੈਸੇ ਤਾਂ ਚਲੋ ਬੱਚੇ ਸਾਤੋਂ ਜ਼ਿਆਦਾ ਇੰਟੈਲੀਜੈਂਟ ਆ ਅਸੀਂ ਉਹਨਾਂ ਨੂੰ ਕੀ ਦੱਸ ਸਕਦੇ ਆ ਦੇ ਆਰ ਮੋਰ ਬਰੇਨੀ ਦਰਨਾਟ ਬਟ ਫਿਰ ਵੀ ਮੇਰੀ ਨਿੱਜੀ ਰਾਏ ਇਹ ਹੈ ਕਿ ਕੁਝ ਚੀਜ਼ਾਂ ਤਾਂ ਜਿਹੜੀਆਂ ਸਾਨੂੰ ਸਮਾਜ ਨਾਲ ਜੋੜ ਕੇ ਰੱਖਦੇ ਆ ਆਪਦੇ ਵੱਡੇ ਵਡੇਰਿਆਂ ਨੂੰ ਪਿਆਰ ਤੇ ਸਤਿਕਾਰ ਦਿਓ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਹੋ ਜਾਂਦੇ ਨੇ ਉਹਨਾਂ ਨੂੰ ਰਿਸਪੈਕਟ ਦਿਓ ਜਦੋਂ ਕਿਤੇ ਰਾਹ ਜਾਂਦੇ ਬਾਜ਼ਾਰ 'ਚ ਤੁਹਾਨੂੰ ਲੱਗਦਾ ਨਾ ਉਹਨਾਂ ਨੂੰ ਰਾਹ ਛੱਡੋ ਤੇ ਉਹਨਾਂ ਦੀ امداد ਕਰੋ ਇਹ ਸਭ ਤੋਂ ਵੱਡਾ ਪਹਿਲੂ ਹੈ ਔਰ ਜੇ ਫੇਰ ਵਕਤ ਮਿਲਦਾ ਹੈ ਫੇਸਬੁੱਕ 'ਚੋਂ ਨਿਕਲ ਕੇ ਸ਼ਾਮ ਨੂੰ ਪਿੰਡ-ਪਿੰਡ ਆ ਜਿਹੜੇ ਵੀ ਤੁਹਾਡੇ ਕਸਬੇ ਆ ਆਪਣੇ ਜਿਹੜੇ ਦੇਸੀ ਖੇਡ ਹੈ ਨਾ ਛੱਡੋ ਇਹ ਜ਼ਰੂਰੀ ਨਹੀਂ ਕਿ ਕਬੱਡੀ ਚੜ੍ਹਦੀ ਉਮਰ 'ਚ ਖੇਡੀ ਜਾਂਦੀ ਹੈ ਹਰ ਉਮਰ ਦਾ ਆਪਣੇ ਹਾਨੀ ਇਹਨਾਂ ਨਾਲ ਸਾਡਾ ਇੱਕ ਦੂਜੇ ਨਾਲ ਜਿਹੜਾ ਮਲਾਪ ਵਧਦਾ ਔਰ ਸੱਥਾਂ 'ਚ ਬੈਠਣਾ ਜ਼ਰੂਰੀ ਹੈ ਫੋਟ ਚਰਚਾ ਜਿਹੜੀ ਹੁੰਦੀ ਸੀ ਉਹ ਬਹੁਤ ਅੱਛੀ ਸੀ ਇਸ ਤਰ੍ਹਾਂ ਵੀ ਪੰਜਾਬੀਆਂ ਨੂੰ ਕਿ ਰਿਮਿੰਡ ਨਦੀਆਂ ਨਾਲ ਨਹੀਂ ਨਹੀਂ ਮੈਂ ਤਾਂ ਕਾਸ਼ਾ ਕਰਦਾ ਕਿ ਇਦਾਂ ਦੀ ਹੋਵਤ ਸੀ